NRI TV channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਜਿਵੇਂ ਜਿਵੇਂ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਤੇ ਨਵੇਂ ਤੋਂ ਨਵੇਂ ਬਿਆਨ ਜਿਹੜੇ ਲੀਡਰ ਦੇ ਰਹੇ ਨੇ, ਤੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਚੋਣ ਲੜ ਰਹੇ ਨੇ ਗੁਰਮੀਤ ਸਿੰਘ ਖੁੱਡੀਆਂ, ਸਰਦਾਰ ਜਗਦੇਵ ਸਿੰਘ ਖੁੱਡੀਆਂ ਦੇ ਲੜਕੇ ਨੇ, MLA ਨੇ ਇਸ ਵੇਲੇ, ਤੇ ਬੜੀ ਵੱਡੀ ਤੋਪ ਨੂੰ ਹਰਾਇਆ ਸੀ ਪਿਛਲੀਆਂ ਚੋਣਾਂ ਦੇ ਵਿੱਚ। ਹੁਣ ਤਾਂ ਭਾਵੇਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੂੰ ਹਰਾਇਆ ਸੀ ਤੇ ਬੜੀ ਵੱਡੀ ਉਹਨਾਂ ਦੀ ਜਿੱਤ ਸੀ। ਅਜਿਹੇ ਨਾਮਵਰ ਵਿਅਕਤੀ ਨੂੰ ਹਰਾਉਣ ਵਾਸਤੇ ਕੋਈ ਸੌਖੀ ਗੱਲ ਨਹੀਂ, ਕਿਉਂਕਿ ਬੜੇ ਲੰਮੇ ਚਿਰ ਤੋਂ ਬਾਦਲ ਸਾਹਿਬ ਸਿਆਸਤ ਕਰਦੇ ਆ ਰਹੇ ਸੀ ਤੇ ਕਦੀ ਉਹਨਾਂ ਨੇ ਸ਼ਾਇਦ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਮਰਨ ਤੋਂ ਪਹਿਲਾਂ ਮੈਂ ਵਿਧਾਨ ਸਭਾ ਦੇ ਵਿੱਚ ਹਾਰ ਕੇ ਜਾਵਾਂਗਾ। ਤੇ ਬੜੀ ਵੱਡੀ ਜਿੱਤ ਜਿਹੜੀ ਗੁਰਮੀਤ ਸਿੰਘ ਖੁੱਡੀਆਂ ਨੂੰ ਮਿਲੀ ਸੀ, ਕਿਉਂਕਿ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ। ਤੇ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਲੋਕ ਸਭਾ ਤੋਂ ਉਮੀਦਵਾਰ ਐਲਾਨਿਆ ਵਾ, ਬਣਾਇਆ ਵਾ ਉਮੀਦਵਾਰ। ਤੇ ਉਹਨਾਂ ਨੇ ਬੜਾ ਵਧੀਆ ਬਿਆਨ ਇੱਕ ਦਿੱਤਾ ਵਾ ਕਿ ਇਸ ਵੇਲੇ ਅਰਬਪਤੀਆਂ ਨੂੰ ਘਰ ਭੇਜਣ ਦਾ ਸਮਾਂ ਆ ਗਿਆ ਹੈ। ਦਰਸ਼ਕੋ, ਬੜੇ ਚਿਰ ਤੋਂ ਹੀ ਗੱਲ ਚੱਲਦੀ ਆ ਭ੍ਰਿਸ਼ਟਾਚਾਰ ਦੀ ਕਿ ਰਾਜਨੇਤਾ ਭ੍ਰਿਸ਼ਟਾਚਾਰ ਕਰਦੇ ਨੇ, ਸਾਰੇ ਨਹੀਂ। ਇਹਦਾ ਮਤਲਬ ਇਹ ਨਾ ਕਰ ਲਿਆ ਜਾਵੇ ਵੀ ਸਾਰੇ ਹੀ ਕਰਦੇ ਨੇ, ਬੜੇ ਵਧੀਆ ਤੋਂ ਵਧੀਆ ਤੇ ਇਮਾਨ ਤੋਂ ਇਮਾਨਦਾਰ ਵੀ ਲੀਡਰ ਹੈਗੇ ਨੇ। ਜ਼ਿਆਦਾਤਰ ਜਿਹੜੇ ਇਲਜ਼ਾਮ ਲੱਗਦੇ ਨੇ, ਹੁਣ ਬਹੁਤ ਸਾਰੇ ਕਈ ਲੀਡਰ ਸਾਡੇ ਇਸ ਵੇਲੇ ਰਿਸ਼ਵਤ ਦੇ ਕੇਸਾਂ ਦੇ ਵਿੱਚ ਜੇਲ੍ਹ ਦੇ ਵਿੱਚ ਨੇ। ਉਹ ਸੱਚੇ ਨੇ ਝੂਠੇ ਨੇ ਉਹਦਾ ਨਿਤਾਰਾ ਤਾਂ ਅਦਾਲਤਾਂ ਨੇ ਕਰਨਾ ਵਾ, ਪਰ ਉਹਨਾਂ ਤੇ ਇਲਜ਼ਾਮ ਜ਼ਰੂਰ ਲੱਗੇ ਨੇ। ਤੇ ਖੁੱਡੀਆਂ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਵਾ ਕਿ ਇਸ ਵੇਲੇ ਸਮਾਂ ਆ ਗਿਆ ਵਾ, ਅਰਬਪਤੀ ਜਿਹੜੇ ਲੀਡਰ ਨੇ ਉਹਨਾਂ ਨੂੰ ਘਰੇ ਭੇਜ ਦਿਓ, ਕਿਉਂਕਿ ਉਹਨਾਂ ਨੇ ਲੋਕਾਂ ਦਾ ਪੈਸਾ ਲੁੱਟਿਆ ਵਾ। ਲੋਕਾਂ ਦਾ ਪੈਸਾ ਲੁੱਟ ਕੇ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਬਣਾਈਆਂ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਪਿਤਾ ਜੀ ਵੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਹੀ ਸਿਆਸਤ ਕਰਦੇ ਸੀ, ਸਾਡੇ ਕੋਲੇ ਦੇਖ ਲਓ ਕਿੰਨਾ ਕੁਝ ਆ ਤੇ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਕੋਲੇ ਦੇਖ ਲਓ।
ਕੰਪੇਅਰ ਲੋਕੀ ਆਪ ਹੀ ਕਰ ਲੈਣ ਕਿ ਉਹਨਾਂ ਦੇ ਕੋਲੇ ਇੰਨਾ ਪੈਸਾ ਕਿੱਥੋਂ ਆਇਆ ਵਾ। ਜੇ ਇਸ ਵੇਲੇ ਕੋਈ ਜਾਗਦੀ ਜ਼ਮੀਰ ਵਾਲੀ ਪਾਰਟੀ ਹੋਵੇ, ਉਹ ਆਵਾਜ਼ ਉਠਾਵੇ ਕਿ 1947 ਨੂੰ ਆਧਾਰ ਮੰਨ ਲਿਆ ਜਾਵੇ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਦੇ ਲੀਡਰ ਰਾਜਨੀਤੀ ਕਰਦੇ ਰਹੇ ਆ, ਉਹਨਾਂ ਦੀ ਜਾਇਦਾਦ ਜਿਹੜੀ ਆ 1947 ਦੇ ਵਿੱਚ ਕਿੰਨੀ ਸੀ ਤੇ ਹੁਣ ਕਿੰਨੀ ਆ, ਉਹ ਫਿਰ ਆਈ ਕਿੱਥੋਂ ਆ? ਇਹ ਤਾਂ ਆਪਾਂ ਨੂੰ ਵੀ ਪਤਾ ਵਾ, ਸਾਰੇ ਜਾਣਦੇ ਨੇ। ਪਾਪਾਂ ਬਾਝ ਨਾ ਹੋਏ ਇਕੱਠੀ, ਗੁਰਬਾਣੀ ਕਹਿੰਦੀ ਹੈ ਤੇ ਗੁਰਬਾਣੀ ਝੂਠ ਨਹੀਂ ਬੋਲ ਸਕਦੀ। ਹਾਂ ਠੀਕ ਆ, ਕੋਈ ਸੱਚਾ ਸੁੱਚਾ ਬਿਜ਼ਨਸ ਕਰਦਾ, ਉਹ ਪੈਸੇ ਕਮਾ ਲਏ, ਕਿਸੇ ਕੋਲੇ ਜ਼ਮੀਨ ਜਾਇਦਾਦ ਸੀ, ਜੱਦੀ ਪੁਸ਼ਤੀ ਤੁਰੀ ਆਉਂਦੀ ਆ, ਉਹਦੇ ਕੋਲੇ ਜਾਇਦਾਦ ਦਾ ਜੁੜ ਜਾਣਾ, ਜਮ੍ਹਾਂ ਹੋ ਜਾਣਾ ਕੋਈ ਗੱਲ ਮਾਇਨੇ ਨਹੀਂ ਰੱਖਦੀ। ਪਰ ਜਿਨ੍ਹਾਂ ਲੀਡਰਾਂ ਦੇ ਕੋਲੇ ਕੋਈ ਖਾਸ ਜਾਇਦਾਦਾਂ ਨਹੀਂ ਸੀ, ਉਹ ਵੀ ਜੇ ਅੱਜ ਅਰਬਾਂ ਖਰਬਾਂ ਪਤੀ ਨੇ, ਤੇ ਇਹ ਬੜਾ ਵੱਡਾ ਸਵਾਲ ਇਸ ਵੇਲੇ ਸਾਡੇ ਸਾਹਮਣੇ ਆ। ਤੇ ਇਹਨਾਂ ਦਿਨਾਂ ਦੇ ਵਿੱਚ ਹੁਣ ਚੋਣਾਂ ਪਾਰਲੀਮੈਂਟ ਦੀਆਂ ਚੱਲ ਰਹੀਆਂ ਨੇ ਤੇ ਵਾਕਈ ਆਪਾਂ ਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਵਾ ਕਿ ਜਿਹੜੇ ਸਾਡੇ ਸਾਹਮਣੇ ਉਮੀਦਵਾਰ ਨੇ, ਕਿਤੇ ਉਹ ਲੁਟੇਰੇ ਤਾਂ ਨਹੀਂ, ਕਿਤੇ ਉਹਨਾਂ ਨੇ ਸਾਡਾ ਪੈਸਾ ਤਾਂ ਨਹੀਂ ਲੁੱਟਿਆ, ਉਹਨਾਂ ਤੋਂ ਲੁੱਟ ਕੇ ਜਾਇਦਾਦਾਂ ਤਾਂ ਨਹੀਂ ਬਣਾਈਆਂ। ਵੋਟ ਪਾਉਣ ਲੱਗਿਆਂ ਇਸ ਗੱਲ ਦਾ ਵੀ ਜ਼ਰੂਰ ਖਿਆਲ ਰੱਖਿਓ, ਸੱਚੇ ਸੁੱਚੇ ਤੇ ਇਮਾਨਦਾਰ ਲੀਡਰਾਂ ਨੂੰ ਵੋਟ ਪਾਇਓ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ। ਜਿਹੜੇ ਸੱਚੇ ਸੁੱਚੇ ਬੰਦੇ ਹੁੰਦੇ ਨਾ, ਉਹਨਾਂ ਨੇ ਵਿਧਾਨ ਸਭਾ 'ਚ ਵੀ ਜਾ ਕੇ ਸੱਚੀ ਸੁੱਚੀ ਗੱਲ ਕਰਨੀ ਆ ਤੇ ਪਾਰਲੀਮੈਂਟ 'ਚ ਵੀ ਜਾ ਕੇ ਇਹੋ ਹੀ ਗੱਲਾਂ ਕਰਨੀਆਂ ਉਹਨਾਂ ਨੇ। ਤੇ ਜਿਨ੍ਹਾਂ ਨੇ ਲੋਕਾਂ ਦਾ ਮਾਲ, ਸਰਕਾਰਾਂ ਦੇ ਪੈਸੇ ਹੜੱਪਣੇ ਨੇ, ਹੇਰਾਫੇਰੀਆਂ ਕਰਨੀਆਂ ਨੇ, ਤੇ ਫਿਰ ਉਹਨਾਂ ਨੂੰ ਜੇ ਵੋਟ ਪਾਓਗੇ, ਉਹਨਾਂ ਨੇ ਪਹਿਲਾਂ ਵੀ ਇਸ ਤੋਂ ਕੰਮ ਕੀਤਾ ਤੇ ਅਗਾਂਹ ਵੀ ਇਹੀ ਕੰਮ ਕਰਨਗੇ। ਜ਼ਰੂਰ ਸੋਚਿਓ, ਸਮਝੋ, ਜਿਹੜਾ ਗੁਰਮੀਤ ਸਿੰਘ ਖੁੱਡੀਆਂ ਨੇ ਬਿਆਨ ਦਿੱਤਾ ਵਾ, ਉਹ ਤੇ ਜ਼ਰੂਰ ਗੌਰ ਕਰਿਓ ਵੋਟ ਪਾਉਣ ਤੋਂ ਪਹਿਲਾਂ ਕਿ ਜਿਸ ਉਮੀਦਵਾਰ ਨੂੰ ਅਸੀਂ ਵੋਟ ਪਾ ਰਹੇ ਹਾਂ ਉਸਨੇ ਲੁੱਟਿਆ ਤਾਂ ਨਹੀਂ। ਇਸ ਗੱਲ ਦਾ ਜ਼ਰੂਰ ਖਿਆਲ ਰੱਖਣ ਦੀ ਲੋੜ ਆ, ਕਿਉਂਕਿ ਜੇ ਆਪਾਂ ਉਮੀਦਵਾਰਾਂ ਦੇ ਬਾਰੇ ਸੋਚਾਂਗੇ ਨਹੀਂ, ਚੰਗੇ ਤੇ ਮਾੜੇ ਦੀ ਪਰਖ ਨਹੀਂ ਕਰਾਂਗੇ, ਤੇ ਉਂਗਲੀ ਫਿਰ ਆਪਣੇ ਤੇ ਵੀ ਉੱਠੇਗੀ ਕਿ ਅਸੀਂ ਚੁਣ ਕੇ ਭੇਜਦੇ ਹਾਂ। ਤੇ ਸੁਭਾਵਿਕ ਵੀ ਹੈ ਕਿ ਜੇ ਆਪਾਂ ਸੋਚਾਂਗੇ ਨਹੀਂ, ਤੇ ਫਿਰ ਆਪਣੇ ਤੇ ਵੀ ਉਂਗਲ ਉੱਠੇਗੀ ਕਿ ਇਹਨਾਂ ਨੇ ਚੋਣ ਜਿਹੜੇ ਵੋਟਰਾਂ ਨੇ ਸਹੀ ਨਹੀਂ ਕੀਤੀ, ਸੋ ਸਹੀ ਚੋਣ ਜਿਹੜੀ ਆ ਕਰਿਓ। ਦੂਸਰੀ ਗੱਲਬਾਤ ਕਰਾਂਗੇ ਆਪਾਂ ਹਲਕਾ ਖਡੂਰ ਸਾਹਿਬ ਦੀ। ਹਲਕਾ ਖਡੂਰ ਸਾਹਿਬ ਇਸ ਵੇਲੇ ਸਿਆਸਤ ਦਾ ਕੇਂਦਰ ਬਿੰਦੂ ਬਣਦਾ ਜਾ ਰਿਹਾ। ਇਸ ਤੋਂ ਪਹਿਲਾਂ ਜਲੰਧਰ ਸੀ, ਜਿੱਥੇ ਬੜੀਆਂ ਦਲ ਬਦਲੀਆਂ ਹੋਈਆਂ ਨੇ ਇੱਧਰੋਂ ਉੱਧਰ, ਤੇ ਇਸ ਵੇਲੇ ਜਿਹੜਾ ਹਲਕਾ ਖਡੂਰ ਸਾਹਿਬ ਆ ਉਹ ਵੀ ਸੁਰਖੀਆਂ ਦੇ ਵਿੱਚ ਆ। ਉਸ ਦਾ ਕਾਰਨ ਇਹ ਆ ਕਿ ਪਹਿਲਾਂ ਜਿਸ ਤਰ੍ਹਾਂ ਇਹ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜਨਗੇ ਤੇ ਸ਼੍ਰੋਮਣੀ ਅਕਾਲੀ ਦਲ ਆਪਣਾ ਉਮੀਦਵਾਰ ਖੜਾ ਨਹੀਂ ਕਰੇਗਾ, ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਵਿਰਸਾ ਸਿੰਘ ਵਲਟੋਹੇ ਨੂੰ ਐਲਾਨ ਦਿੱਤਾ ਵਾ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ ਸੀ ਤੇ ਉਹਨਾਂ ਨੇ ਆਪਣਾ ਉਮੀਦਵਾਰ ਜਿਹੜਾ ਇੱਕ ਹਿਸਾਬ ਦਾ ਵਾਪਸ ਲੈ ਲਿਆ ਗਿਆ ਵਾ। ਅੰਮ੍ਰਿਤਪਾਲ ਨੂੰ ਉਹਨਾਂ ਨੇ ਪੂਰੀ ਹਮਾਇਤ ਦੇ ਦਿੱਤੀ ਗਈ ਆ। ਜੇ ਅੰਮ੍ਰਿਤਪਾਲ ਦੇ ਕੋਈ ਕਾਗਜ਼ਾਂ ਦੇ ਵਿੱਚ ਖਰਾਬੀ ਆਉਂਦੀ ਆ ਤਾਂ ਜਿਹੜਾ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਸੀ ਉਹ ਉਹਨਾਂ ਦਾ ਕਵਰਿੰਗ ਕੈਂਡੀਡੇਟ ਹੋਏਗਾ ਕਿ ਕਿਸੇ ਹਾਲਾਤ ਦੇ ਵਿੱਚ ਜਾਂ ਕੋਈ ਉਹਨੂੰ ਆਗਿਆ ਨਹੀਂ ਮਿਲਦੀ ਜਾਂ ਕੋਈ ਮੰਨ ਲਓ ਕੋਈ ਪ੍ਰੋਬਲਮ ਆ ਜਾਂਦੀ ਆ ਕਾਗਜ਼ੀ ਪੱਤਰੀ, ਤੇ ਫਿਰ ਉਹ ਇਲੈਕਸ਼ਨ ਲੜਨਗੇ ਬਲੇਅਰ ਵਾਲੇ, ਤੇ ਨਹੀਂ ਤੇ ਭਾਈ ਅੰਮ੍ਰਿਤਪਾਲ ਨੂੰ ਜਿਹੜੀ ਉਹ ਹਮਾਇਤ ਦੇਣਗੇ। ਤੇ ਬੜੇ ਵੱਡੇ ਸਵਾਲ ਹੁਣ ਅਕਾਲੀ ਦਲ ਤੇ ਵੀ ਉੱਠਦੇ ਨੇ। ਵਿਰਸਾ ਸਿੰਘ ਵਲਟੋਹਾ ਨੇ ਭਾਵੇਂ ਬੜੀਆਂ ਸਫਾਈਆਂ ਦਿੱਤੀਆਂ ਨੇ, ਠੀਕ ਵੀ ਆ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਵਿਰਸਾ ਸਿੰਘ ਵਲਟੋਹੇ ਦਾ ਜਿਹੜਾ ਜ਼ਿੰਦਗੀ ਦਾ ਸਫ਼ਰ ਆ ਉਹ ਵੀ ਬੜਾ ਘਟਨਾਵਾਂ ਭਰਪੂਰ ਰਿਹਾ ਨੇ, ਉਹਨਾਂ ਨੇ ਵੀ ਬੜੇ ਤਸੀਹੇ ਸਹੇ ਨੇ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਉਹ ਵੀ ਕੋਈ ਏਡੇ ਬਹੁਤੇ ਵੱਡੇ ਧਨਾਢ ਪਰਿਵਾਰ ਦੇ ਵਿੱਚੋਂ ਨਹੀਂ ਹੈ, ਆਮ ਘਰਾਂ ਦੇ ਵਿੱਚੋਂ ਹੀ ਉੱਠਿਆ ਹੋਇਆ ਲੀਡਰ ਆ। ਤੇ ਪਰ ਪਾਲਿਸੀ ਦੀਆਂ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਹੁੰਦੀਆਂ ਉਹਨਾਂ ਨੂੰ ਤਾਂ ਫਿਰ ਮੰਨਣਾ ਹੀ ਪੈਂਦਾ ਵਾ। ਉਹਨਾਂ ਨੇ ਇਹੀ ਦੁਹਾਈ ਦਿੱਤੀ ਆ ਕਿ ਪਾਰਟੀ ਨੇ ਐਲਾਨ ਦਿੱਤਾ ਤੇ ਅਸੀਂ ਪਾਰਟੀ ਦੀ ਜਿਹੜੀ ਆ ਗੱਲ ਮੰਨਣੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਪਾਸੇ ਨੂੰ ਹਾਲਾਤ ਜਾਂਦੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਕਿਸ ਤਰ੍ਹਾਂ ਦੇ ਫੈਸਲੇ ਲੈਂਦਾ, ਕਿਸ ਤਰ੍ਹਾਂ ਦੀ ਹਮਾਇਤ ਮਿਲਦੀ ਆ, ਕਿਉਂਕਿ ਕਦੇ ਸਿਮਰਨਜੀਤ ਸਿੰਘ ਮਾਨ ਨੂੰ ਤਰਨਤਾਰਨ ਹਲਕੇ ਤੋਂ ਜਿਹੜਾ ਵਾ ਬੜੀ ਵੱਡੀ ਲੀਡ ਦੇ ਨਾਲ ਜਿਤਾ ਦਿੱਤਾ ਗਿਆ ਸੀ। ਅੱਜ ਭਾਵੇਂ ਉਹੀ ਜਿਹੜਾ ਤਰਨਤਾਰਨ ਹਲਕਾ ਸੀ ਉਹ ਤੋੜ ਕੇ ਪਿਛਲੇ ਸਮੇਂ ਦੇ ਵਿੱਚ ਹਲਕਾ ਖਡੂਰ ਸਾਹਿਬ ਬਣਾ ਦਿੱਤਾ ਗਿਆ। ਉਹਦੇ ਵਿੱਚ ਕੁਝ ਜਿਹੜੇ ਸੀਗੇ ਹੋਰ ਹਲਕੇ MLA ਹਲਕੇ ਰਲਾ ਦਿੱਤੇ ਗਏ ਨੇ, ਜਿਹਦੇ ਵਿੱਚੋਂ ਦੁਆਬੇ ਦੇ ਦੋ ਹਲਕੇ ਕਪੂਰਥਲਾ, ਸੁਲਤਾਨਪੁਰ ਲੋਧੀ ਤੇ ਮਾਲਵੇ ਦਾ ਚੀਰਾ ਜੋੜ ਦਿੱਤਾ ਗਿਆ। ਪਹਿਲਾਂ ਉਹ ਨਰੋਲ ਜਿਹੜਾ ਮਾਝੇ ਦਾ ਹਲਕਾ ਸੀਗਾ ਪਾਰਲੀਮੈਂਟ ਦਾ ਤਰਨਤਾਰਨ ਸਾਹਿਬ, ਪਰ ਹੁਣ ਜਿਹੜਾ ਵਾ ਉਹ ਪਿਛਲੇ ਸਮੇਂ ਦੇ ਵਿੱਚ ਬਦਲ ਗਿਆ ਵਾ। ਤੇ ਇਸ ਵਾਰ ਜਿਹੜਾ ਇਸ ਹਲਕੇ ਦੇ ਵਿੱਚ ਕਿਉਂਕਿ ਜਿਹੜੇ ਗਰਮ ਖਿਆਲੀ ਮੰਨਿਆ ਜਾਂਦਾ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ, ਵਿਰਸਾ ਸਿੰਘ ਵਲਟੋਹੇ ਨੂੰ ਇੱਕ ਖਾੜਕੂ ਕਿਸਮ ਦਾ ਲੀਡਰ ਜਿਹੜਾ ਗਿਣਿਆ ਜਾਂਦਾ, ਤੇ ਦੂਸਰੇ ਪਾਸੇ congress ਪਾਰਟੀ ਨੇ ਵੀ ਬੜਾ ਧਨਾਢ ਉਮੀਦਵਾਰ ਜਿਹੜਾ ਖੜਾ ਕੀਤਾ ਵਾ।
ਇੰਦਰ ਪ੍ਰਤਾਪ ਸਿੰਘ ਰਾਣਾ, ਜਿਨ੍ਹਾਂ ਦੀਆਂ ਉਸ ਇਲਾਕੇ ਦੇ ਵਿੱਚ ਮਿੱਲਾਂ ਵੀ ਆ, ਲੋਕੇ ਦੇ ਵਿੱਚ ਉਹਨਾਂ ਦੀ ਸ਼ਰਾਬ ਮਿੱਲ ਵੀ ਆ ਤੇ ਆ ਖੁਦ ਜਿਹੜਾ ਆਪਣੇ ਤੌਰ ਤੇ ਆਜ਼ਾਦ MLA ਵੀ ਨੇ ਆਪਣੇ ਸੁਲਤਾਨਪੁਰ ਲੋਧੀ ਹਲਕੇ ਤੋਂ, ਤੇ ਹੁਣ ਤਾਂ ਇਸ ਵੇਲੇ congress ਪਾਰਟੀ ਵੱਲੋਂ ਉਹਨਾਂ ਨੂੰ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਇੱਥੋਂ ਲੱਗਦਾ ਕਿ ਖਡੂਰ ਸਾਹਿਬ ਹਲਕਾ ਜਿਹੜਾ ਇਹ ਵੀ ਇੱਕ ਬੜਾ ਦਿਲਚਸਪ ਮੁਕਾਬਲਾ ਹੋਏਗਾ ਤੇ ਇੱਕ ਸਿਆਸਤ ਦਾ ਜਿਹੜਾ ਕੇਂਦਰ ਬਿੰਦੂ ਉਹ ਵੀ ਹਲਕਾ ਖਡੂਰ ਸਾਹਿਬ ਜਿਹੜਾ ਵਾ ਉਹ ਬਣਿਆ ਰਹੇਗਾ। ਬਹੁਤ ਸਾਰੇ ਹਲਕੇ ਨੇ ਜਿਨ੍ਹਾਂ ਦੇ ਵਿੱਚ ਅਜੀਬ ਗਰੀਬ ਸਥਿਤੀ ਹੋਏਗੀ, ਕਿਉਂਕਿ ਇਸ ਵਾਰ ਕੋਈ ਮੁਕਾਬਲਾ ਸਿੱਧਾ ਜਿਹਾ ਨਹੀਂਗਾ। ਇਸ ਵਾਰ ਬੜੇ ਮੁਕਾਬਲੇ ਰੋਚਕ ਹੋਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਅਲੱਗ-ਅਲੱਗ ਹੋ ਕੇ ਬੜੇ ਲੰਮੇ ਸਮੇਂ ਬਾਅਦ ਚੋਣ ਲੜ ਰਹੇ ਨੇ। ਬਹੁਜਨ ਸਮਾਜ ਪਾਰਟੀ ਅਲੱਗ ਲੜ ਰਹੀ ਆ। ਇਸ ਤੋਂ ਇਲਾਵਾ ਆਮ ਆਦਮੀ ਪਾਰਟੀ, congress, ਅਕਾਲੀ ਦਲ ਤੇ ਇਹ ਇੱਥੇ ਮੁਕਾਬਲਾ ਜਿਹੜਾ ਵਾ ਅਜੀਬ ਕਿਸਮ ਦੇ ਹੋਣ ਦੇ ਚਾਂਸ ਨੇ, ਕਿਉਂਕਿ ਜੇ ਆਮ ਲੋਕ ਜਿਹੜੇ ਨੇ ਜਾਂ ਜਿਹੜਾ ਨੌਜਵਾਨ ਤਬਕਾ ਵਾ ਉਹ ਅੰਮ੍ਰਿਤਪਾਲ ਦੇ ਮਗਰ ਤੁਰ ਪੈਂਦਾ ਵਾ, ਤਾਂ ਫਿਰ ਹਾਲਾਤ ਜਿਹੜੇ ਨੇ ਖਡੂਰ ਸਾਹਿਬ ਸੀਟ ਦੇ ਅਲੱਗ ਕਿਸਮ ਦੇ ਜਿਹੜੇ ਹੋ ਸਕਦੇ ਨੇ। ਹੋ ਸਕਦਾ ਹੈ ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਣ ਜਿਸ ਤਰ੍ਹਾਂ ਦਾ ਕਿਸੇ ਨੇ ਚਿਤਵਿਆ ਵੀ ਨਾ ਹੋਵੇ, ਉਹ ਨਤੀਜੇ ਆਉਣ। ਵੈਸੇ ਤਾਂ ਜਿਹੜੇ ਪੰਜਾਬ ਸਾਰੇ ਦੇ ਨਤੀਜੇ ਅਚੰਭੇ ਵਾਲੇ ਹੋ ਸਕਦੇ ਨੇ, ਇਸ ਦੇ ਵਿੱਚ ਕੋਈ ਦੋ ਰਾਵਾਂ ਨਹੀਂ। ਸੋ ਦਰਸ਼ਕੋ, ਚੋਣਾਂ ਦਾ ਮੌਸਮ ਚੱਲ ਰਿਹਾ ਵਾ ਇਹਨਾਂ ਦਿਨਾਂ ਦੇ ਵਿੱਚ ਤੇ ਸਾਰੀਆਂ ਪਾਰਟੀਆਂ ਤੁਹਾਡੇ ਕੋਲੇ ਆਉਣਗੀਆਂ, ਜ਼ਰੂਰ ਉਹਨਾਂ ਦੀ ਗੱਲ ਸੁਣਿਓ ਤੇ ਆਪਣੀ ਗੱਲ ਉਹਨਾਂ ਨੂੰ ਨਾਲ ਰੱਖਿਓ। ਆਪਣੇ ਪੱਖ ਜਿਹੜੇ ਨੇ, ਹੁਣ ਜਿਵੇਂ ਬਹੁਤ ਸਾਰੇ ਪੰਜਾਬ ਦੇ ਮਸਲੇ ਨੇ, ਖੰਡਾਂ ਮਿੱਲਾਂ ਦੇ ਮਸਲੇ ਨੇ, ਬੁਢਲਾਡੇ ਖੰਡ ਮਿੱਲ ਦੀ ਗੱਲਬਾਤ ਚੱਲ ਰਹੀ ਸੀ ਤੇ ਇਸ ਹਲਕੇ ਦੇ ਵਿੱਚ ਭਾਵੇਂ ਮਾਝੇ ਦੇ ਵਿੱਚ ਰਾਣਾ ਪਰਿਵਾਰ ਦੇ ਵੀ ਖੰਡ ਸ਼ੂਗਰ ਮਿੱਲ ਹੈਗੀ, ਖੰਡ ਮਿੱਲ ਹੈਗੀ ਆ, ਤੇ ਸੇਰੋਂ ਖੰਡ ਮਿੱਲ ਵੀ ਉੱਜੜ ਚੁੱਕੀ ਆ, ਜਿਹਦੇ ਹਜੇ ਖੰਡਰ ਪਏ ਨੇ, ਜ਼ਮੀਨਾਂ ਖਾਲੀ ਪਈਆਂ ਨੇ, ਉਸ ਨੂੰ ਚਲਾਉਣ ਦੀ ਗੱਲ ਵੀ ਆ। ਤੇ ਇਹਦੇ ਵਿੱਚ ਜੀਰਾ ਖੰਡ ਮਿੱਲ ਵੀ ਆ ਇਸੇ ਹਲਕੇ ਦੇ ਵਿੱਚ ਪੈਂਦੀ, ਹੋਰ ਵੀ ਜਿਹੜੀ ਇੰਡਸਟਰੀ ਹੋ ਸਕਦੀ ਆ ਤੇ ਉਹਨੂੰ ਜਿਹੜਾ ਦੁਬਾਰਾ ਚਲਾਉਣ ਦੀ ਗੱਲ ਵੀ ਚੱਲੇਗੀ। ਤੇ ਜਦੋਂ ਲੀਡਰ ਤੁਹਾਡੇ ਕੋਲੇ ਆਉਣਗੇ ਤੇ ਜ਼ਰੂਰ ਆਪਣੇ ਹਲਕੇ ਦੀਆਂ ਜਿਹੜੀਆਂ ਤੁਹਾਡੇ ਇਲਾਕੇ ਦੀਆਂ ਮੰਗਾਂ ਨੇ ਉਹ ਉਹਨਾਂ ਦੇ ਨਾਲ ਵਿਚਾਰ ਜ਼ਰੂਰ ਕਰਿਓ, ਕਿਉਂਕਿ ਇਹ ਆਪਣਾ ਜਿਹੜਾ ਜਮਹੂਰੀ ਹੱਕ ਬਣਦਾ ਹੈ। ਸੋ ਦਰਸ਼ਕੋ, ਪਰ ਇੱਕ ਸਾਡੀ ਅਪੀਲ ਬੇਨਤੀ ਵੀ ਹੈ ਕਿ ਸਾਰਿਆਂ ਨੂੰ ਕਿ ਸਾਰੇ ਵੋਟ ਪਾਉਣ ਜ਼ਰੂਰ ਪਾ ਜਾਇਓ, ਜਿਹਨੂੰ ਮਰਜ਼ੀ, ਜਿਹਨੂੰ ਤੁਸੀਂ ਚਾਹੁੰਦੇ ਹੋ ਉਸ ਨੂੰ ਵੋਟ ਪਾਇਓ, ਪਰ ਵੋਟ ਪਾਉਣ ਜ਼ਰੂਰ ਜਾਇਓ, ਇਹ ਸਾਡੀ ਅਪੀਲ ਬੇਨਤੀ ਆ। ਸੋ ਦਰਸ਼ਕੋ, ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the TV NRI। Sat Sri Akal.